ਨਸ਼ਾ ਤਸਕਰਾਂ ਵਾਲੀ ਥਾਂ ਤੇ ਐਸਐਸਪੀ ਵੱਲੋਂ ਸਿਵਲ ਵਰਦੀ ਦੇ ਵਿੱਚ ਜਾ ਕੇ ਖੁਦ ਚੈਕਿੰਗ ਕੀਤੀ ਗਈ ਤੇ ਉਹਨਾਂ ਵੱਲੋਂ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੂੰ ਵੀ ਬੁਲਾਇਆ ਗਿਆ ਤੇ ਨਸ਼ਾ ਤਸਕਰਾਂ ਦੇ ਖਿਲਾਫ ਬਠਿੰਡਾ ਪੁਲਿਸ ਵੱਲੋਂ ਹੁਣ ਲੋਕਾਂ ਦੇ ਘਰਾਂ ਵਿੱਚ ਜਾ ਕੇ ਜਨਤਕ ਬੈਠਕਾਂ ਦੇ ਜ਼ਰੀਏ ਨਸ਼ਾ ਤਸਕਰਾਂ ਨੂੰ ਫੜਨ ਦੀ ਗੱਲ ਕਹੀ ਜਾ ਰਹੀ ਹੈ ਤੇ ਉਹਨਾਂ ਐਲਾਨ ਕੀਤਾ ਹੈ ਕਿ ਜਿੱਥੇ ਕਿਤੇ ਵੀ ਨਸ਼ਾ ਵਿਕਦਾ ਹੈ ਤੇ ਤੁਰੰਤ ਪੁਲਿਸ ਨਾਲ ਤਾਲਮੇਲ ਕੀਤਾ ਜਾਵੇ।
ਬਠਿੰਡਾ ਦਾ ਜਿਹੜਾ ਇਹ ਰੇਲਵੇ ਟਰੈਕ ਜਿੱਥੇ ਜਾਂਦੀ ਹੈ, ਤਾਂ ਇੱਥੇ ਕੰਪਲੇਂਟ ਸੀਗੀ ਥੋੜੀ ਐਨਡੀਪੀਐਸ ਦੀ ਜਿਹੜੀ ਹੈਗੀ ਸ਼ਿਕਾਇਤ। ਅਸੀਂ ਲੋਕਾਂ ਨਾਲ ਮੀਟਿੰਗ ਕੀਤੀ, ਉਹਦੇ ਵਿੱਚ ਸਾਨੂੰ ਫੀਡਬੈਕ ਮਿਲਿਆ ਤੇ ਸਾਡੇ ਐਸਪੀ ਸਿਟੀ, ਸਾਡੇ ਇੰਸਪੈਕਟਰ ਐਫਆਈਯੂ, ਇਹ ਕਈ ਦਿਨਾਂ ਦਾ ਇੱਥੇ ਜਿਹੜਾ ਹੈਗਾ ਐਸਐਚਓ ਦੌਰਾ ਕਰਕੇ ਸਿਵਲ ਦੇ ਵਿੱਚ ਆਉਂਦੇ ਹੈ ਤੇ ਉਹ ਜਿਹੜਾ ਹੈਗਾ ਐਕਸ਼ਨ ਕਰਕੇ ਇਹਨਾਂ ਨੇ ਕੁਝ ਬੰਦੇ ਵੀ ਫੜੇ ਹੈ ਤੇ ਜਿਹੜੇ ਜਿਹੜੇ ਏਰੀਆ ਹੈਗੇ ਆਇਡੈਂਟੀਫਾਈ ਕੀਤੇ ਹੈ। ਇੱਥੇ ਪਬਲਿਕ ਨਾਲ ਗੱਲਬਾਤ ਕੀਤੀ ਹੈ ਤਾਂ ਕਿ ਜਿਹੜੇ ਡਰੱਗ ਸਮਗਲਰ ਹੈਗੇ ਉਹਨਾਂ ਦਾ ਪਤਾ ਲੱਗ ਸਕੇ। ਸਿਵਲ ਦੇ ਵਿੱਚ ਟੀਮ ਹੈਗੀ ਤੇ ਅੱਜ ਅਸੀਂ ਆ ਕੇ ਆਪ ਇਸ ਇਲਾਕੇ ਦਾ ਦੌਰਾ ਕੀਤਾ। ਅਹ ਜਿਹੜਾ ਇੱਥੇ ਸ਼ਮਸ਼ਾਨ ਘਾਟ ਹੈਗਾ, ਉੱਥੇ ਜਿਹੜੇ ਬੱਚੇ ਵਗੈਰਾ ਖੇਲੇ ਸੀ ਉਹਨਾਂ ਨਾਲ ਗੱਲਬਾਤ ਕੀਤੀ। ਕੁਝ ਪਰਿਵਾਰ ਸਾਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਪੁਰਾਣੇ ਵੇਚਣ ਵਾਲੇ ਸੀਗੇ, ਉਹਨਾਂ ਨੂੰ ਵੀ ਅਸੀਂ ਮਿਲੇ ਹਾਂ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਪ੍ਰਾਈਵੇਟ ਸਿਵਲ ਦੇ ਵਿੱਚ ਤੇ ਯੂਨੀਫਾਰਮ ਦੇ ਵਿੱਚ ਹਰ ਤਰੀਕੇ ਨਾਲ ਦਬਿਸ਼ ਦੇ ਕੇ ਇਹ ਜਿਹੜੇ ਵੇਚਣ ਵਾਲੇ ਹੈਗੇ ਇਹਨਾਂ ਨੂੰ ਫੜਿਆ ਜਾ ਸਕੇ। ਕੁਝ ਤਾਂ ਐਨਡੀਪੀਐਸ ਦੇ ਹੌਟਸਪੌਟ ਹੁੰਦੇ ਆ, ਅਹ ਜਿਹੜੇ ਹੈਗੀ ਕ੍ਰਾਈਮ ਮੈਪਿੰਗ ਕੀਤੀ ਜਾਂਦੀ, ਉਹਦੇ ਵਿੱਚ ਕਈ ਹੌਟਸਪੌਟ ਹੁੰਦੇ ਆ। ਇਕੱਲੇ ਆਪਣੇ ਬਠਿੰਡਾ ਸ਼ਹਿਰ ਦੇ ਵਿੱਚ ਇਹ ਹੌਟਸਪੌਟ ਹੈਗੇ, ਅਦਰਵਾਈਜ਼ ਬਠਿੰਡਾ ਜ਼ਿਲ੍ਹੇ ਦੇ ਵਿੱਚ ਕਾਫੀ ਅਲੱਗ-ਅਲੱਗ ਹੌਟਸਪੌਟਸ ਪਿੰਡਾਂ ਦੇ ਵਿੱਚ ਵੀ ਹੈਗੇ। ਉੱਥੇ ਵੀ ਦਬਿਸ਼ ਦਿੱਤੀ ਜਾਂਦੀ ਹੈ, ਸਰਚ ਆਪਰੇਸ਼ਨ ਕੀਤੇ ਜਾਂਦੇ ਤੇ ਕਾਰਵਾਈ ਹੋ ਰਹੀ ਹੈ। ਦੇਖੋ, ਜੇ ਪਬਲਿਕ ਦੇ ਵਿੱਚ ਆ ਕੇ ਅਸੀਂ ਚੱਲਦੇ ਹਾਂ ਤਾਂ ਫੀਡਬੈਕ ਵੀ ਮਿਲਦਾ ਹੈ, ਪੁਲਿਸ ਦਾ ਫੀਡਬੈਕ ਵੀ ਮਿਲਦਾ ਹੈ ਤੇ ਜਿਹੜੇ ਕੋਈ ਅਹ, ਮਾੜੇ ਅਨਸਰ ਹੈਗੇ ਉਹਨਾਂ ਦਾ ਫੀਡਬੈਕ। ਉਹ ਜਿਹੜੀ ਇਨਫੋਰਮੇਸ਼ਨ ਸੀਕ੍ਰੇਟਲੀ ਸਾਨੂੰ ਦਿੱਤੀ ਗਈ ਉਹ ਤੇ ਅਸੀਂ ਕਾਰਵਾਈ ਕਰਾਂਗੇ। ਬਾਕੀ ਇਹ ਆਬਵੀਅਸ ਹੈ ਕਿ ਜਿਹੜੀ ਲੋਕਾਂ ਨੂੰ ਪ੍ਰੋਬਲਮ ਹੈਗੀ ਹੈ ਉਹਦੇ ਬਾਰੇ ਉਹ ਦੱਸਣਗੇ। ਪ੍ਰੋਬਲਮ ਤਾਂ ਆਪਣੇ ਸਾਹਮਣੇ ਹੈਗੀ ਹੈ, ਉਹਨੂੰ ਐਡਰੈਸ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਜਿਹੜਾ ਹੈਗਾ ਅਸੀਂ ਪੁਰਜ਼ੋਰ ਸਾਡੀ ਕੋਸ਼ਿਸ਼ ਹੈ ਕਿ ਮਲਟੀ ਪ੍ਰੋਂਗਡ ਅਪਰੋਚ ਲੈ ਕੇ ਚੱਲੀਏ, ਲੋਕਾਂ ਨੂੰ ਵੀ ਨਾਲ ਲੈ ਕੇ ਚੱਲੀਏ, ਐਕਸ਼ਨ ਵੀ ਲਈਏ, ਮੀਟਿੰਗ ਵਗੈਰਾ ਵੀ ਕਰੀਏ, ਸਿਵਲ ਜਿਹੜਾ ਹੈਗਾ ਉਹ ਕਰਕੇ। ਇਹੀ ਮਕਸਦ ਹੈਗਾ ਕਿ ਪ੍ਰੋਬਲਮ ਨੂੰ ਜੜ ਤੋਂ ਅਸੀਂ ਖਤਮ ਕਰ ਸਕੀਏ।
ਲੋਕਾਂ ਨੂੰ ਕੀ ਅਪੀਲ ਕੀਤੀ?
ਪੁਲਿਸ ਦਾ ਸਹਿਯੋਗ ਦੇਣਾ ਚਾਹੀਦਾ ਹੈ ਜੀ, ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ, ਕਿਉਂਕਿ ਜਿਹੜਾ ਆਪਣਾ ਜਿਹੜਾ ਭਵਿੱਖ ਹੈਗਾ, ਆਪਣੇ ਬੱਚੇ ਹੈਗੇ, ਉਹ ਸਾਂਝੇ ਹੈਗੇ ਸਾਰਿਆਂ ਦੇ, ਉਹਨਾਂ ਨੂੰ ਬਚਾਉਣਾ ਹੈ ਤੇ ਆਪਾਂ ਇਕੱਠੇ ਹੋ ਕੇ।
ਐਸਐਸਪੀ ਵੱਲੋਂ ਇਹ ਵੀ ਦੱਸਿਆ ਗਿਆ ਕਿ ਨਸ਼ਾ ਤਸਕਰਾਂ ਦੇ ਖਿਲਾਫ ਉਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਰਚ ਅਭਿਆਨ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ ਲੋਕਾਂ ਨੂੰ ਹਿਰਾਸਤ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਹੈ ਤੇ ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਪੁਲਿਸ ਦਾ ਸਾਥ ਦਿੱਤਾ ਜਾਵੇ ਤਾਂ ਜੋ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਏ। Jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।